ਫਿਰ Pussa-44 ਵਾਲਿਆਂ ਦੀ ਮੁੱਛ ਐਂ ਸੀ ਤੇ Pr-126 ਵਾਲੇ ਪਿੱਛੇ ਜਿਹੇ ਲੱਗੀ ਬੈਠੇ ਸੀ ਵੀ ਆਹ ਕੀ ਹੋ ਗਿਆ ਯਾਰ, ਇਹਨਾਂ ਦਾ ਕੋਈ ਖਰੀਦ। ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਮੈਂ ਤੁਹਾਡਾ ਆਪਣਾ ਅਜੀਜ਼ ਦੋਸਤ ਮੱਖਣ ਸਿੰਘ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਝੋਨੇ ਸੰਬੰਧੀ। ਝੋਨਾ 2025 ਦੇ ਵਿੱਚ ਕਦੋਂ ਲੱਗੇਗਾ, ਕਦੋਂ ਵੱਢਿਆ ਜਾਵੇਗਾ, ਕੀ MSP ਦੇ ਉੱਪਰ ਵਿਕੇਗਾ, ਕੀ ਇਹਦੀ ਕਾਲਾਬਾਜ਼ਾਰੀ ਵੀ ਹੋਵੇਗੀ ਜਾਂ ਫਿਰ ਇਹ ਰੁਲੇਗਾ ਮੰਡੀਆਂ ਦੇ ਵਿੱਚ, ਉਹ ਸਾਰੀਆਂ ਗੱਲਾਂ ਆਪਾਂ ਕਰਾਂਗੇ। ਉਮੀਦ ਕਰਦੇ ਹਾਂ ਕਿਸਾਨ ਭਰਾਵੋ ਤੁਸੀਂ ਸਾਰੇ ਜਾਣੇ ਚੰਗੇ ਹੋਵੋਗੇ, ਸਾਰਿਆਂ ਨੇ ਹਾੜ੍ਹੀ ਦੀ ਫਸਲ ਵੱਢ ਲਈ ਹੋਵੇਗੀ ਤੇ ਕਣਕ ਦੇ ਕਿੰਨੇ ਝਾੜ ਆਏ ਨੇ ਆਪਣਾ ਏਰੀਆ ਦੱਸ ਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਜੀ। ਤੇ ਕਿਸਾਨ ਭਰਾਵੋ, ਜਿਹੜਾ ਝੋਨਾ 2025 ਦੇ ਵਿੱਚ ਹੁਣ ਲੱਗਣ ਜਾ ਰਿਹਾ, ਉਹਦੀ ਤਰੀਕ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਦੇ ਦਿੱਤੀ ਗਈ ਆ। 1 ਜੂਨ ਤੋਂ ਲੈ ਕੇ 9 ਜੂਨ ਦੇ ਵਿੱਚ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਨੂੰ ਡਿਵਾਈਡ ਕਰਕੇ ਇਹ ਤਰੀਕ ਦਿੱਤੀ ਗਈ ਹੈ, ਜਦ ਕਿ ਮੈਨੂੰ ਲੱਗਦਾ ਸੀ ਵੀ 1 ਜੁਲਾਈ ਦਿੱਤੀ ਜਾਵੇਗੀ। ਜਿਹੜੇ ਹਿਸਾਬ ਨਾਲ ਪੰਜਾਬ ਸਰਕਾਰ ਕਹਿ ਰਹੀ ਸੀ ਵੀ ਆਪਾਂ ਲੰਬੀਆਂ ਵੈਰਾਈਟੀਆਂ ਜਿਹੜੀਆਂ ਝੋਨੇ ਵਾਲੀਆਂ ਨੇ ਬੈਨ ਕਰਨੀਆਂ ਨੇ, ਉਹ ਨਹੀਂ ਲੱਗਣ ਦੇਣੀਆਂ। ਜਿਹੜੇ ਕਿਸਾਨ ਭਰਾਵਾਂ ਨੇ ਹੁਣ Pussa-44 ਲਗਾਉਣੀ ਆ, ਪੀਲੀ ਪੂਸਾ ਲਾਉਣੀ ਆ ਜਾਂ ਉਹਨਾਂ ਨੇ ਮੁੱਛਲ ਝੋਨਾ ਲਾਉਣਾ ਆ, ਉਹ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਵਧੀਆ ਖੁੱਲ੍ਹੇ ਟਾਈਮ ਦੇ ਵਿੱਚ ਝੋਨਾ ਆ ਜਿਹੜਾ ਟਰਾਂਸਪਲਾਂਟ ਕਰ ਸਕਦੇ ਨੇ। ਇਸ ਦੇ ਉਲਟ ਮਾਨ ਸਰਕਾਰ ਕਹਿ ਰਹੀ ਆ ਵੀ ਆਪਾਂ ਨੇ Pussa-44 ਆ ਜਿਹੜੀ ਟੋਟਲੀ ਬੈਨ ਆ, ਉਹ ਨਹੀਂ ਲਗਾਉਣੀ। ਪਰ ਮਾਰਕੀਟ ਦੇ ਵਿੱਚ ਆੜ੍ਹਤੀ ਤੇ ਸੈਲਰ ਕਹਿੰਦੇ ਨੇ ਵੀ ਆਉਣ ਦਿਓ, Pussa-44 ਲਗਾਓ, ਅਸੀਂ ਚੱਕਾਂਗੇ। ਤੇ ਹੁਣ ਆਪਾਂ ਕੀ ਮੰਨੀਏ ਵੀ ਬੈਨ ਕਿਹੜੀ ਚੀਜ਼ ਆ ਤੇ ਪ੍ਰਚਲਿਤ ਕਿਹੜੀ ਚੀਜ਼ ਆ, ਇਹ ਰੱਬ ਹੀ ਜਾਣਦਾ। ਪਰ ਮੈਂ ਇੰਨੀ ਕੁ ਗੱਲ ਜ਼ਰੂਰ ਕਹਾਂਗਾ, ਤੁਸੀਂ ਆਪਣੇ ਆੜ੍ਹਤੀਏ ਦੇ ਨਾਲ ਗੱਲਬਾਤ ਖੋਲ੍ਹ ਲਿਓ। ਤੁਹਾਡਾ ਆੜ੍ਹਤੀਆ ਜਿਹੜਾ ਝੋਨਾ ਚੱਕੂਗਾ ਉਹੀ ਤੁਸੀਂ ਖੇਤ ਦੇ ਵਿੱਚ ਲਗਾ ਲਿਓ, ਬਸ ਇੰਨੀ ਕੁ ਗੱਲ ਹੈ ਜੀ। ਤੇ ਜਿਹੜੀ ਲਾਈਟ ਆ ਤੁਹਾਨੂੰ ਜਾਂ ਪਰਮਿਸ਼ਨ ਪੀਰੀਅਡ ਆ, ਉਹ ਤੁਹਾਡਾ 1 ਜੂਨ ਤੋਂ ਸ਼ੁਰੂ ਹੋ ਰਿਹਾ, ਜ਼ਿਲ੍ਹਿਆਂ ਦੇ ਮੁਤਾਬਕ 9 ਜੂਨ ਤੱਕ ਜਿਹੜਾ ਕਿਸਾਨ ਭਰਾਵੋ ਸ਼ੁਰੂ ਹੋ ਰਿਹਾ। ਤੇ ਜੇਕਰ ਆਪਾਂ ਸਮੇਂ ਦੇ ਵਿੱਚ ਗੱਲ ਕਰੀਏ ਵੀ ਆਪਾਂ ਕਿਹੜੇ ਕਿਹੜੇ ਝੋਨੇ ਨੇ ਲਾ ਸਕਦੇ ਹਾਂ, ਦੇਖੋ ਸਭ ਤੋਂ ਜਿਹੜੇ ਪ੍ਰਚਲਿਤ ਜਿਹੇ ਝੋਨੇ ਨੇ ਉਹ ਹੈਗੇ ਨੇ Pussa-44 ਆ, ਜਿਹੜਾ ਕਿ 155 ਦਿਨ ਦੀ ਵੈਰਾਈਟੀ ਆ, 20 ਤੋਂ ਲੈ ਕੇ 20 ਤੱਕ, ਠੀਕ ਹੈ ਜੀ। ਪੀਲੀ ਪੂਸਾ 165 ਦਿਨ ਦੀ ਵੈਰਾਈਟੀ ਆ ਤੇ Pr-132 ਨਵਾਂ ਬੀਜ ਆਇਆ, ਪਿਛਲੇ ਸਾਲ ਵੀ ਆਇਆ ਸੀ, ਇਹ ਵੀ 155 ਦਿਨ ਤੱਕ ਚਲੀ ਜਾਂਦੀ ਆ। ਕੀ ਮਾਨ ਸਰਕਾਰ ਨੂੰ ਇਹ ਨਹੀਂ ਗੱਲ ਦਾ ਪਤਾ ਹੈਗਾ ਵੀ Pussa-44 ਵੀ 155 ਦਿਨ ਦੀ ਵੈਰਾਈਟੀ ਆ ਤੇ Pr-132 ਵੀ 155 ਦਿਨ ਦੀ ਵੈਰਾਈਟੀ ਆ? ਕੀ ਤੁਸੀਂ ਇਹ ਨਹੀਂ ਬੈਨ ਕਰੋਗੇ? ਇਹ ਗੱਲ ਵੀ ਮਾਨ ਸਰਕਾਰ ਜੀ ਨੋਟ ਕਰਕੇ ਰੱਖਿਓ। ਤੇ ਸੁਪਰੀਮ 110 ਵੈਰਾਈਟੀ ਆ, ਉਹ ਵੀ 140 ਦਿਨ ਦੀ ਵੈਰਾਈਟੀ ਆ, ਹਨਾ। ਤੇ ਇਦਾਂ ਦੀਆਂ ਫਿਰ 1886 ਆ ਗਈ, ਬਾਸਮਤੀ ਦੇ ਵਿੱਚ ਆ ਗਈਆਂ, 1885 ਆ ਗਈ, 1401 ਆ ਗਈ, ਇਹ ਵੀ ਲੰਬੇ ਸਮੇਂ ਦੀਆਂ ਵੈਰਾਈਟੀਆਂ ਨੇ। ਜੇ ਹੁਣ ਤੁਸੀਂ ਝੋਨਾ ਅਗੇਤਾ ਲਗਾਉਣਾ ਹੈ ਤਾਂ ਲੰਬੇ ਸਮੇਂ ਦੀਆਂ ਵੈਰਾਈਟੀਆਂ ਲਗਾ ਸਕਦੇ ਹੋ, ਪਰ ਮਾਨ ਸਰਕਾਰ ਨੇ ਇੱਕ ਗੱਲ ਆਖੀ ਆ ਵੀ ਝੋਨੇ ਦੇ ਪਰਾਲ ਨੂੰ ਅੱਗ ਨਹੀਂ ਲਗਾਉਣੀ। ਉਹ ਕਹਿੰਦੇ ਵੀ ਤੁਸੀਂ ਘੱਟ ਸਮੇਂ ਵਾਲੀਆਂ ਵੈਰਾਈਟੀਆਂ ਲਗਾਓ। ਜਦੋਂ ਝੋਨੇ ਦੀ ਵਾਢੀ ਹੋਣੀ ਆ, ਹਾੜ੍ਹੀ ਦੀ ਫਸਲ ਦੇ ਦਰਮਿਆਨ ਤੁਹਾਡੇ ਕੋਲ 1 ਮਹੀਨੇ ਦਾ ਟਾਈਮ ਪੀਰੀਅਡ ਹੋਵੇਗਾ। 1 ਮਹੀਨੇ ਦੇ ਵਿੱਚ ਤੁਸੀਂ ਉਹ ਜਿਹੜੀ ਪਰਾਲੀ ਆ ਉਹਦਾ ਹੱਲ ਕਰੋ, ਅੱਗ ਨਹੀਂ ਲਗਾਉਣੀ। ਇਹ ਗੱਲ ਕਿਸਾਨ ਭਰਾਵੋ ਧਿਆਨ ਵਿੱਚ ਰੱਖਿਓ। ਫਿਰ ਅੱਗੇ ਆ ਗਈਆਂ ਘੱਟ ਸਮੇਂ ਦੀਆਂ ਵੈਰਾਈਟੀਆਂ, ਠੀਕ ਹੈ ਜੀ। ਉਹ ਹੈਗੀ ਆ PR 126, 125 ਦਿਨ ਦੀ ਵੈਰਾਈਟੀ ਆ, ਤੁਹਾਡੀ ਹਰਮਨ ਪਿਆਰੀ ਵੈਰਾਈਟੀ। ਪਿਛਲੇ ਸਾਲ PR 126 ਨੂੰ ਲੈ ਕੇ ਬਹੁਤ ਕਿੰਤੂ ਪਰੰਤੂ ਹੋਏ ਨੇ, ਇਹ ਵਿਕ ਨਹੀਂ ਸੀ ਪਾ ਰਹੀ। ਮੇਰੇ ਕੋਲੇ ਬਹੁਤ ਸਾਰੀਆਂ ਤਰਨ ਤਾਰਨ ਤੋਂ, ਅੰਮ੍ਰਿਤਸਰ ਤੋਂ ਵੀਡੀਓ ਵਗੈਰਾ ਆਈਆਂ ਵੀ ਬਾਈ ਜੀ ਸਾਡਾ ਝੋਨਾ ਬਿਲਕੁਲ ਏ ਗ੍ਰੇਡ, ਸੋਨੇ ਵਰਗਾ ਝੋਨਾ, ਪਰ ਉਹਨੂੰ 126 ਕਹਿ ਕੇ ਉਹਨੂੰ ਉਹਦੇ ਤੇ ਇੱਕ ਧੱਬਾ ਲਗਾਤਾ ਵੀ ਇਹ ਤਾਂ ਘੱਟ ਰੇਟ ਤੇ ਹੀ ਲਵਾਂਗੇ ਅਸੀਂ। ਸਾਡੇ ਇੱਧਰ ਨਾਭਾ ਪਟਿਆਲਾ ਏਰੀਆ ਦੇ ਵਿੱਚ PR 126 ਝੋਨਾ ਲੱਗਦਾ, ਆਲੂ ਵਾਲੇ ਵੀਰ ਲਾਉਂਦੇ ਨੇ ਤੇ ਚੰਗਾ ਝੋਨਾ ਵੱਢਦੇ ਆ ਤੇ ਮੰਡੀ ਲੈ ਕੇ ਜਾਂਦੇ ਆ, ਸੁੱਕਾ ਝੋਨਾ ਤੇ ਵਧੀਆ ਰੇਟ ਤੇ ਵਿਕਦਾ ਤੇ 32 ਕੁਇੰਟਲ ਦਾ ਜਿਹੜਾ ਝਾੜ ਆ ਆਰਾਮ ਨਾਲ ਨਿਕਲ ਆਉਂਦਾ। ਤੇ ਝਾੜ ਵੀ ਉਹਨਾਂ ਦੇ PR 126 ਦੇ ਜ਼ਿਆਦਾ ਨਿਕਲੇ ਸੀ, 40 ਕੁਇੰਟਲ ਤੱਕ ਝਾੜ ਦੱਸੇ ਜਾ ਰਹੇ ਸੀ, ਜਿਹੜਾ ਗਿੱਲਾ ਗਿੱਲਾ ਝੋਨਾ ਤੋਲੇ ਆਉਂਦੇ ਨੇ। ਗਿੱਲਾ ਗਿੱਲਾ ਝੋਨਾ ਅੱਗੇ ਜਾ ਕੇ ਚੌਲ ਟੁੱਟਦਾ ਆ, ਹੋਰ ਸਮੱਸਿਆਵਾਂ ਆਉਂਦੀਆਂ ਨੇ ਤੇ ਉਹ ਸਾਰਿਆਂ ਦੀ ਬਦਨਾਮੀ ਹੁੰਦੀ ਆ। ਤੇ ਕਿਸਾਨ ਭਰਾਵੋ, ਹਮੇਸ਼ਾ ਸੁੱਕੀ ਫਸਲ ਹੀ ਵੱਢ ਕੇ ਮੰਡੀ ਦੇ ਵਿੱਚ ਲੈ ਕੇ ਜਾਇਆ ਕਰੋ, ਨਰਮ ਫਸਲ ਆ ਜਿਹੜੀ ਨਾ ਵੱਢਿਆ ਕਰੋ। ਤੇ ਕਿਸਾਨ ਭਰਾਵੋ, ਜੇਕਰ ਤੁਹਾਡਾ ਝੋਨਾ ਡਿਸਕਲਰ ਹੋ ਗਿਆ, ਮੈਂ ਪਿਛਲੇ ਸਾਲ ਵੀ ਇਹ ਗੱਲਾਂ ਦੱਸੀਆਂ ਜੀ, ਜਿਹੜੀ PR 126 ਝੋਨਾ ਬਹੁਤਿਆਂ ਨੂੰ ਇਹ ਹਲਦੀ ਰੋਗ ਬਹੁਤ ਆਇਆ। ਮੇਰੇ ਕੋਲ ਆਪਦੇ ਕੋਲ ਵੀ ਹੈਗਾ ਸੀ, ਪਰ ਆਪਾਂ ਨੇ ਸਪਰੇਹਾਂ ਚੰਗੀਆਂ ਕੀਤੀਆਂ, ਮੈਂ YouTube channel ਤੇ ਦੱਸਦਾ ਰਹਿਣਾ, ਤੇ ਆਪਣੇ ਖੇਤ ਦੇ ਵਿੱਚ PR 126 ਝੋਨੇ ਨੂੰ ਕੋਈ ਵੀ ਹਲਦੀ ਰੋਗ ਨਹੀਂ ਆਇਆ ਸਮਾਂ। ਤੇ ਉਹ PR 126 ਝੋਨਾ ਆਪਣਾ ਪੂਸਾ ਦੇ ਨਾਲ ਹੀ ਵਿਕਿਆ। ਜਿੱਥੇ Pussa-44 ਵਿਕ ਰਿਹਾ ਸੀ, ਉੱਥੇ ਉਹ ਆੜ੍ਹਤੀਏ ਨੇ ਕਹਿ ਕੇ ਬੁਲਾਇਆ ਵੀ ਆਹ ਸੋਨੇ ਵਰਗੀ ਜੀਰੀ ਆ, ਇਹਨੂੰ ਇੱਧਰ ਲਾਹੋ ਜੀ। ਤੇ ਇੰਨਾ ਫਰਕ ਹੁੰਦਾ ਆਪਾਂ ਜੇ ਚੰਗੀਆਂ ਫੰਗੀਸਾਈਡ ਸਪਰੇਹਾਂ ਕਰਦੇ ਆ। ਤੇ ਕਿਸਾਨ ਭਰਾਵੋ, ਜੇ ਡਿਸਕਲਰ ਹੈਗਾ ਆ ਤਾਂ ਉਹਦਾ ਰੇਟ ਘੱਟ ਲੱਗੇਗਾ ਹੀ ਲੱਗੇਗਾ, ਇਹਦੇ ਵਿੱਚ ਕੋਈ ਦੋ ਚਿੱਤੇ ਰਾਏ ਗੱਲ ਨਹੀਂ ਹੈਗੀ। ਬਹੁਤ ਕਾਲੀਆਂ ਕਾਲੀਆਂ ਢੇਰੀਆਂ, ਮੈਂ ਇੱਥੇ ਵੀਡੀਓ ਵੀ ਚਲਾ ਦਿੰਦਾ, ਬਹੁਤ ਕਾਲੇ ਰੰਗ ਦੀਆਂ ਢੇਰੀਆਂ, ਡਿਸਕਲਰ ਢੇਰੀਆਂ ਮੰਡੀ ਵਿੱਚ ਆਉਂਦੀਆਂ ਸੀ, ਫਿਰ ਉਹ 100-200 ਰੁਪਏ ਘੱਟ ਤਾਂ ਵਿਕਣਗੀਆਂ ਹੀ ਵਿਕਣਗੀਆਂ ਇਹਦੇ ਵਿੱਚ। ਹੁਣ ਜੇਕਰ ਹੁਣ ਮੈਂ ਖਰੀਦਦਾਰ ਹੋਵਾਂ ਤੇ ਮੇਰੇ ਕੋਲ ਇੱਕ ਤਾਂ ਸੋਨੇ ਵਰਗੀ ਢੇਰੀ ਆ ਰਹੀ ਆ, ਇੱਕ ਕਲਰ ਡਿਸਕਲਰ ਆ ਰਹੀ ਆ, ਕਾਲੇ ਰੰਗ ਦੀ ਢੇਰੀ, ਤੇ ਮੈਂ ਉਹਨੂੰ ਬਰਾਬਰ ਰੇਟ ਕਿਵੇਂ ਲਗਾ ਦੇਵਾਂਗਾ? ਤੇ ਕਿਸਾਨ ਭਰਾਵੋ, ਅਗਲੀਆਂ ਜਿਹੜੀਆਂ ਘੱਟ ਸਮੇਂ ਵਾਲੀਆਂ ਵੈਰਾਈਟੀਆਂ ਨੇ ਉਹ ਹੈਗੀ ਆ PR 130, 135 ਕੁ ਦਿਨ ਦੀ ਵੈਰਾਈਟੀ ਆ। ਤੇ ਜੇ ਬਾਸਮਤੀ ਦੀ ਗੱਲ ਕਰੀਏ ਤਾਂ 1509 ਤੁਹਾਡੀ ਹਰਮਨ ਪਿਆਰੀ ਵੈਰਾਈਟੀ ਸਿਰਫ 90 ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀ ਆ ਤੇ ਦਾਣੇ ਤੋਂ ਦਾਣੇ ਦੇ ਵਿੱਚ ਇਹ 115 ਦਿਨ ਦੀ ਵੈਰਾਈਟੀ ਆ। 1509 ਸਭ ਤੋਂ ਘੱਟ ਸਮੇਂ ਦੀ ਵੈਰਾਈਟੀ ਆ। ਤੇ 1692 ਤੇ 1847 ਇਹ ਵੀ ਇਹਨੂੰ ਸੋਧ ਕੇ ਹੀ ਬਣੀ ਹੈ ਜੀ, ਥੋੜ੍ਹੇ ਜਿਹੇ 10-10 ਦਿਨ ਜ਼ਿਆਦਾ ਲੈ ਲੈਂਦੀਆਂ ਨੇ। ਤੇ ਜਿਹੜੇ ਕਿਸਾਨਾਂ ਨੇ ਹੁਣ ਮੱਕੀ ਦਾ ਅਚਾਰ ਪਾਉਣਾ ਆ ਜਾਂ ਮੂੰਗੀ ਬੀਜੀ ਹੋਈ ਆ ਤੇ ਹੋਰ ਤੀਜੀ ਫਸਲ ਦੇ ਵਿੱਚ ਹੈਗੀਆਂ ਨੇ, ਉਹਨਾਂ ਨੂੰ ਮੈਂ ਸਿਰਫ ਦੋ ਝੋਨੇ ਹੀ ਰਿਕਮੈਂਡ ਬੀਜ ਕਰਾਂਗਾ, ਉਹ ਹੈਗੇ ਨੇ PR 126 ਜਾਂ 1509। ਇਹ ਦੋਹਾਂ ਵਿੱਚੋਂ ਇੱਕ ਲਗਾ ਲਿਓ, ਸਭ ਤੋਂ ਘੱਟ ਸਮੇਂ ਦੀਆਂ ਵੈਰਾਈਟੀਆਂ ਨੇ। ਤੁਹਾਡਾ ਫਿਰ ਅੱਗੇ ਜਾ ਕੇ ਜਿਹੜੀ ਕਣਕ ਆ ਉਹ ਵੀ ਪਸੇਤੀ ਨਾ ਹੋਵੇ, ਠੀਕ ਹੈ ਜੀ। ਤੇ ਬਹੁਤ ਵਾਰੀ ਕਿਸਾਨ ਕੀ ਕਰਦੇ ਨੇ, ਉਹ ਫਸ ਜਾਂਦੇ ਨੇ। ਪਹਿਲਾਂ ਤਾਂ ਅਚਾਰੀ ਮੱਕੀ ਬੀਜ ਲੈਂਦੇ ਨੇ, ਅਚਾਰੀ ਮੱਕੀ ਮੀਂਹਾਂ ਦੇ ਵਿੱਚ ਆ ਜਾਂਦੀ ਆ, ਉਹ ਮੀਂਹਾਂ ਦੇ ਵਿੱਚ ਆ ਕੇ ਅਚਾਰ ਵੀ ਲੇਟ ਪੈਂਦਾ। ਅਚਾਰ ਲੇਟ ਪੈਣ ਤੋਂ ਬਾਅਦ ਫਿਰ ਉਹ ਉੱਥੇ ਲੰਬੇ ਸਮੇਂ ਵਾਲੀਆਂ ਵੈਰਾਈਟੀਆਂ ਲਾ ਲੈਂਦੀਆਂ ਨੇ। ਪਿਛਲੇ ਸਾਲ ਕੀ ਨੇ 131 ਲਾ ਲਈ, PR 131।
ਤੇ ਉਹ ਬਹੁਤ ਸਮਾਂ ਲੈ ਗਈ ਤੇ ਗਾਹਾਂ ਉਹਨਾਂ ਦੀ ਕਣਕ ਵੀ ਲੇਟ ਹੋ ਗਈ ਤੇ ਲੇਟ ਕਣਕ ਦੇ ਝਾੜ ਵੀ ਘਟ ਜਾਂਦੇ ਨੇ। ਉਹ ਤਿੰਨੀ ਫਸਲਾਂ ਦਾ ਜਿਹੜਾ ਸਰਕਲ ਆ ਟੁੱਟ ਜਾਂਦਾ ਆ। ਇਸ ਲਈ ਜੇ ਤਿੰਨ ਫਸਲੀ ਚੱਕਰ 'ਚ ਜਾ ਰਹੇ ਹੋ ਤਾਂ ਘੱਟ ਸਮੇਂ ਵਾਲੀ ਜਿਹੜੀ ਵੈਰਾਈਟੀ ਆ ਉਹੀ ਕਿਸਾਨ ਭਰਾਵੋ ਖੇਤ ਦੇ ਵਿੱਚ ਜਿਹੜੀ ਲਗਾਈ ਜਾਵੇ। ਤੇ ਹਾਈਬ੍ਰਿਡ ਬੀਜਾਂ ਨੂੰ ਲੈ ਕੇ ਬਹੁਤ ਜਿਹੜੀ ਗੁੰਝਲਦਾਰੀ ਹੈਗੀ ਆ। ਦੇਖੋ ਜੀ, ਜਿਹੜੇ ਹਾਈਬ੍ਰਿਡ ਬੀਜ ਨੇ ਉਹ ਪੰਜਾਬ ਦੇ ਵਿੱਚ ਆਏ ਨੇ ਤੇ ਕਿਸਾਨ ਆਪਦੀ ਦਿਲ ਖੋਲ੍ਹ ਕੇ ਹਾਈਬ੍ਰਿਡ ਬੀਜ ਬੀਜ ਰਿਹਾ, ਕਿਉਂਕਿ ਉਹ ਖਾਰੇ ਪਾਣੀਆਂ ਦੇ ਵਿੱਚ ਜਿੱਥੇ ਪਾਣੀ ਵਧੀਆ ਨਹੀਂ ਹੈਗੇ ਉੱਥੇ ਵੀ ਚੰਗੇ ਝਾੜ ਦੇ ਜਾਂਦੇ ਨੇ ਤੇ ਬਹੁਤ ਘੱਟ ਸੇਵਾ ਲੈ ਕੇ, ਬਹੁਤ ਘੱਟ ਯੂਰੀਆ ਲੈ ਕੇ ਉਹ ਚੰਗੇ ਝਾੜ ਦੇ ਜਾਂਦੇ ਨੇ। ਤੇ ਹਾਈਬ੍ਰਿਡ ਬੀਜ ਨੇ ਲੰਬੇ ਸਮੇਂ ਤੋਂ ਆ ਰਹੇ ਨੇ, ਕਿਸਾਨਾਂ ਦੇ ਹਰਮਨ ਪਿਆਰੇ ਹੈਗੇ ਨੇ, ਕਿਸਾਨਾਂ ਨੂੰ ਚੰਗੇ ਝਾੜ ਮਿਲ ਰਹੇ ਨੇ ਤੇ ਸਰਕਾਰ ਕਿਉਂ ਇਹਨਾਂ ਦੇ ਬੈਨ ਲਗਾ ਰਹੀ ਆ? ਤੇ ਇਹ ਮਾਰਕੀਟ ਵਿੱਚ ਆ ਚੁੱਕੇ ਨੇ ਤੇ ਵਿਕ ਰਹੇ ਨੇ ਤੇ ਲੱਗਣਗੇ ਵੀ ਤੇ ਵੱਢੇ ਵੀ ਜਾਣਗੇ ਤੇ ਵਿਕਣਗੇ ਵੀ। ਤੇ ਜਿਹੜੀਆਂ ਬੈਨ ਵਾਲੀਆਂ ਚੀਜ਼ਾਂ ਨੇ ਚੱਲੀ ਜਾਣਗੀਆਂ, ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਤੇ ਕਿਸਾਨ ਭਰਾਵੋ, ਜਿਹੜੇ ਹਾਈਬ੍ਰਿਡ ਬੀਜ ਨੇ ਸਾਵਾ ਦੇ ਤੁਹਾਨੂੰ ਪਤਾ ਹੀ ਆ, ਸਾਵਾ 27 ਆ ਗਈ, 7301 ਆ ਗਿਆ, 7501 ਆ ਗਿਆ, ਬਹੁਤ ਸੋਹਣੇ ਬੀਜ ਨੇ। ਤੇ ਇਸ ਤੋਂ ਇਲਾਵਾ ਪੈਨੀਅਰ ਦੇ ਆਉਂਦੇ ਨੇ, 28P67 ਆਉਂਦਾ ਆ ਤੇ ਨੀਜੋਵੁੱਡ ਦੇ ਵੀ ਆਉਂਦੇ ਨੇ ਤੇ ਰਾਸੀ ਦੇ ਵੀ ਆਉਂਦੇ ਨੇ, ਬਹੁਤ ਕੰਪਨੀਆਂ ਦੇ ਆਉਂਦੇ ਨੇ ਹਾਈਬ੍ਰਿਡ ਬੀਜ। ਜਿਵੇਂ ਵੀ ਤੁਹਾਨੂੰ ਆਪਣੇ ਬੀਜ ਆਪਣੇ ਖੇਤ ਦੇ ਮੁਤਾਬਕ ਚੰਗੇ ਲੱਗਦੇ ਨੇ, ਜਿਨ੍ਹਾਂ ਦੇ ਝਾੜ ਤੁਹਾਡੇ ਖੇਤ ਦੇ ਮੁਤਾਬਕ ਚੰਗੇ ਹੈਗੇ ਨੇ, ਉਹ ਭਾਈ ਆਪਦੇ ਹੁਣੇ ਲੈ ਕੇ ਰੱਖ ਲਓ। ਤੇ ਆਪਣੇ ਕੋਲ ਤਾਂ ਕੀ ਆ, ਆਪਾਂ ਤਾਂ ਹੁਣ PR 126 ਹੀ ਝੋਨਾ ਲਗਾਉਣੇ ਆ ਕਿਉਂਕਿ ਆਲੂਆਂ ਦੀ ਖੇਤੀ ਹੈਗੀ ਆ ਤੇ ਆਪਣਾ ਤਾਂ ਲੇਟ ਹੀ ਜਾਂਦਾ ਆ। ਤੇ ਪਿਛਲੇ ਸਾਲ ਨਾ ਇੱਕ ਕਿਸਾਨ ਭਰਾ ਬਹੁਤ ਚਰਚਾ ਦਾ ਵਿਸ਼ਾ ਆ ਵੀ Pussa-44 ਸਰਕਾਰ ਨੇ ਕਹਿਤਾ ਲਾਉਣੀ ਨਹੀਂ ਹੈਗੀ। ਠੀਕ ਹੈ ਜੀ, ਜਿਹੜਾ ਬੰਦਾ ਲਾ ਰਿਹਾ ਉਹਦੇ ਤੇ ਉਂਗਲ ਕੀਤੀ ਜਾ ਰਹੀ ਆ, ਤੂੰ ਕਿਉਂ Pussa-44 ਲਾ ਰਿਹਾ? ਚਲੋ ਸਰਕਾਰ ਨੇ ਕਹਿਤਾ ਨਹੀਂ ਲਾ ਰਹੀ, ਚਲੋ ਜੀ ਲਾ ਲਈ, ਮੈਂ ਵੀ ਲਗਾਈ ਹੈ ਨਾ, ਤੇ ਮੈਂ ਕੋਈ YouTube ਤੇ ਵੀਡੀਓ ਵੀ ਨਹੀਂ ਪਾਈ ਵੀ ਮੇਰੇ ਕੋਲੇ Pussa-44 ਹੈਗੀ ਆ। ਜਦੋਂ ਵੇਚਣ ਦੀ ਵਾਰੀ ਆਈ ਫਿਰ Pussa-44 ਵਾਲਿਆਂ ਦੀ ਮੁੱਛ ਐਂ ਸੀ ਤੇ PR 126 ਵਾਲੇ ਪਿੱਛੇ ਜਿਹੇ ਲੱਗੀ ਬੈਠੇ ਸੀ ਵੀ ਆਹ ਕੀ ਹੋ ਗਿਆ ਯਾਰ, ਇਹਨਾਂ ਦਾ ਕੋਈ ਖਰੀਦਦਾ ਹੀ ਨਹੀਂ ਹੈਗਾ ਹਨਾ। ਫਿਰ Pussa-44 ਆ ਜਿਹੜੀ ਚੰਗੀ ਹੋ ਗਈ। ਤੇ ਇਹ ਆਪਣਾ ਸੁਭਾਅ ਆ, ਆਪਣੇ ਜਿਹੜੇ ਜ਼ਿਮੀਂਦਾਰ ਨੇ ਬਹੁਤ ਭੋਲੇ ਨੇ। ਜੇ ਕੋਈ ਆਪਣੇ ਜ਼ਿਮੀਂਦਾਰ ਨੂੰ ਕੋਈ ਸਰਕਾਰ ਆਹ ਗੱਲ ਕਹਿ ਦਿੰਦੀ ਆ, ਉਹਦੇ ਪਿੱਛੇ ਲੱਗ ਜਾਂਦੇ ਨੇ। ਠੀਕ ਹੈ ਜੀ, ਵੀ ਨਹੀਂ ਨਹੀਂ ਆਹ ਠੀਕ ਆ, ਜਦੋਂ ਸਰਦਾਰੇ ਦਰਬਾਰੇ ਨੇ ਇਹ ਗੱਲਾਂ ਕਹਿਤੀਆਂ ਤਾਂ ਠੀਕ ਨੇ। ਜ਼ਿਮੀਂਦਾਰੋ, ਹਰੇਕ ਦੇ ਪਿੱਛੇ ਨਾ ਲੱਗਿਆ ਕਰੋ, ਮੇਰੇ ਪਿੱਛੇ ਵੀ ਨਾ ਲੱਗੋ। ਮੈਂ ਤਾਂ ਆਪ ਇਹੀ ਗੱਲ ਕਹਿਣਾ, ਤੁਸੀਂ ਆਪਣੇ ਖੇਤ ਦਾ ਤਜਰਬਾ, ਤੁਹਾਡੇ ਖੇਤ ਦੇ ਵਿੱਚ ਕਿਹੜਾ ਬੀਜ ਕਾਮਯਾਬ ਹੋ ਰਿਹਾ, ਉਹਦੇ ਆਧਾਰ ਤੇ ਹੀ ਝੋਨਾ ਲਗਾਇਆ ਕਰੋ। ਝੋਨਾ ਲਾਓ, ਹੋਰ ਫਸਲਾਂ ਲਾਓ, ਆਪਦੇ ਖੇਤਾਂ ਦੇ ਤਜਰਬੇ ਇਕੱਠੇ ਕਰਕੇ ਰੱਖਿਆ ਕਰੋ, 4-5 ਸਾਲਾਂ ਦੇ ਤਜਰਬੇ ਇਕੱਠੇ ਕਰਕੇ ਰੱਖਿਆ ਕਰੋ, ਤਾਂ ਹੀ ਖੇਤੀ ਹੈ ਜਿਹੜੀ ਅੱਗੇ ਤੋਂ ਅੱਗੇ ਸਿਖਰਾਂ ਤੇ ਜਾਵੇਗੀ। ਬਾਕੀ ਤੁਹਾਡੀ ਮਾਰਕੀਟ ਦੇ ਵਿੱਚ ਜੋ ਕੁਝ ਵਿਕ ਰਿਹਾ ਉਹ ਤੁਸੀਂ ਲਗਾਓ ਖੇਤ ਦੇ ਵਿੱਚ। ਹੁਣ ਮੈਂ ਆਲੂਆਂ ਦੀ ਖੇਤੀ ਕਰਦਾ, ਆਲੂ ਸਾਡੇ ਇੱਥੇ ਨਾਭਾ, ਪਟਿਆਲਾ, ਅਮਲੋਹ ਏਰੀਏ ਦੇ ਵਿੱਚ ਖਰੀਦਦਾਰ ਬਹੁਤ ਨੇ। ਤੇ ਹੁਣ ਮੈਨੂੰ ਬਹੁਤ ਦੂਰੋਂ ਦੂਰੋਂ ਫੋਨ ਕਾਲਸ ਆਉਂਦੇ ਨੇ, ਬਾਈ ਜੀ ਅਸੀਂ ਆਲੂਆਂ ਦਾ ਕੰਮ ਸ਼ੁਰੂ ਕਰਨਾ, LR ਬੀਜਣਾ ਹੈ, ਪਰ ਸਾਡੇ LR ਦਾ ਕੋਈ ਖਰੀਦਦਾਰ ਨਹੀਂ ਹੈਗਾ, ਸਾਡੇ ਤਾਂ ਇਕੱਲਾ ਪੁਖਰਾਜ ਬੀਜਦਾ। ਫਿਰ ਮੈਂ ਉਹਨੂੰ ਰੋਕ ਦਿੰਦਾ, ਭਈ ਤੁਸੀਂ LR ਨਾ ਬੀਜੋ, ਇਹ ਪ੍ਰੋਸੈਸਿੰਗ ਵਾਲਾ ਆਲੂ ਆ, ਇਹਨੂੰ ਕੰਪਨੀਆਂ ਹੀ ਖਰੀਦਦੀਆਂ ਨੇ, ਓਪਨ ਮਾਰਕੀਟ 'ਚ ਤਾਂ ਰੇਟ ਹੈ ਨਹੀਂ LR ਦਾ। ਇਸੇ ਤਰ੍ਹਾਂ ਹਰ ਇੱਕ ਚੀਜ਼ ਆਪਣੇ ਏਰੀਏ ਦੇ ਹੀ ਮੁਤਾਬਕ ਹੁੰਦੀ ਆ।
ਜੇ ਆਪਾਂ ਉਹਨੂੰ ਕਹਿ ਦਈਏ ਵੀ ਹੁਣ ਸਰਦਾਰੇ ਦਰਬਾਰੇ ਨੇ ਤਾਂ ਕਹਿਤੀ ਗੱਲ ਵੀ ਆਹ ਚੀਜ਼ ਬੈਨ ਆ ਜੀ, ਬੈਨ ਆ, ਪਰ ਐਂ ਬੈਨ ਨਹੀਂ ਹੁੰਦੀ ਹੈਗੀ। ਜਦੋਂ ਉਹਦੀ ਚੀਜ਼ ਦੀ ਮਾਰਕੀਟ ਵਿੱਚ ਪੁੱਛ ਹੈਗੀ ਆ ਤਾਂ ਆਪਾਂ ਉਹ ਲਾ ਲਓ। ਤੇ ਦੂਜੀ ਗੱਲ, ਹੁਣ ਬਹੁਤ ਕਿਸਾਨਾਂ ਨੂੰ ਇਹ ਗੱਲ ਕਹਿਤੀ ਵੀ Pussa-44 ਨੇ ਹੀ ਪੰਜਾਬ ਦਾ ਪਾਣੀ ਮੁਕਾਇਆ। ਇਹ ਸਰਾਸਰ ਝੂਠ ਆ। ਜੀਰੀ ਤਾਂ ਆਉਣੀ ਹੀ ਆਉਣੀ ਸੀ, ਝੋਨਾ ਤਾਂ ਲੱਗਣਾ ਹੀ ਲੱਗਣਾ ਸੀ, ਚਾਹੇ ਉਹ ਪੂਸਾ ਸੀ, ਪੀਲੀ ਪੂਸਾ ਸੀ ਜਾਂ ਹੋਰ ਵੈਰਾਈਟੀਆਂ ਸੀ। ਪਾਣੀ ਹੁਣ ਕੱਲੀ Pussa-44 ਕਿਹੜਾ ਉਹਤੇ ਨਾਮ ਲਿਖਿਆ ਹੋਇਆ ਵੀ ਇਹੀ ਪਾਣੀ ਮੁਕਾਉਂਦੀ ਆ। ਮੇਰੇ ਹਿਸਾਬ 'ਚ ਜਿੱਦਣ ਦੀ Pr-126 ਆਈ ਆ ਨਾ, ਤਿੰਨ ਫਸਲੀ ਚੱਕਰ ਹੋ ਗਿਆ। ਤੇ ਉਹਦੇ ਨਾਲ ਕੀ ਆ, ਪਹਿਲਾਂ ਤਾਂ ਅਚਾਰੀ ਮੱਕੀ ਲੱਗਦੀ ਆ, ਮੱਕੀ ਨੂੰ ਬੇਹੱਦ ਪਾਣੀ ਲੱਗਦਾ। ਅਚਾਰੀ ਮੱਕੀ ਤੋਂ ਬਾਅਦ ਫਿਰ ਝੋਨਾ ਫੇਰ ਲੱਗਦਾ, ਸਮਾਂ ਤੇ ਡਬਲ ਪਾਣੀ ਪੈਣ ਲੱਗ ਗਿਆ ਜਿੱਦਣ ਦੀ Pr-126 ਆਈ ਆ। ਇਹ ਇੱਕ ਐਵੇਂ ਨਹੀਂ ਹੈਗਾ ਵੀ Pussa-44 ਨੇ ਹੀ ਪਾਣੀ ਮੁਕਾਇਆ। ਪਾਣੀ ਆਪਾਂ ਸਾਰੇ ਜਾਣੇ ਮੁਕਾ ਰਹੇ ਹਾਂ, ਫੈਕਟਰੀਆਂ 'ਚ ਵੀ ਵਰਤਿਆ ਜਾਂਦਾ, ਆਪਾਂ ਆਪਦੇ ਪਰਸਨਲ ਲਾਈਫ ਵਿੱਚ ਵੀ ਵਰਤਦੇ ਹਾਂ। ਇਕੱਲਾ ਜੇ ਤੁਸੀਂ ਕਹੋ ਵੀ ਖੇਤੀਬਾੜੀ ਦੇ ਸਿਰ ਤੇ ਹੀ ਪਾਣੀ ਮੁੱਕ ਰਿਹਾ, ਗਲਤ ਗੱਲ ਆ। ਪਾਣੀ ਹੋਰ ਵੀ ਅਦਾਰਿਆਂ ਵਿੱਚ ਬਹੁਤ ਵਰਤਿਆ ਜਾਂਦਾ। ਪਾਣੀ ਨੂੰ ਹੇਠਾਂ ਮੁਕਾਉਣ ਦੇ ਲਈ ਆਪਾਂ ਸਾਰੇ ਜਾਣੇ ਯੋਗਦਾਨ ਆਪਾਂ ਜਿਹੜਾ ਪਾ ਰਹੇ ਹਾਂ, ਇਕੱਲਾ ਜ਼ਿਮੀਂਦਾਰ Pussa-44 ਲਗਾ ਕੇ ਨਹੀਂ ਪਾਣੀ ਮੁਕਾ ਰਿਹਾ। ਬਾਕੀ ਕਿਸਾਨ ਭਰਾਵੋ, ਹੋਰ ਗੱਲਾਂ ਬਾਤਾਂ ਵੀ ਬਹੁਤ ਨੇ, ਆਪਾਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਕਰਦੇ ਰਹਾਂਗੇ। ਵੀਡੀਓ ਚੰਗੀ ਲੱਗੀ, ਹੋਰਾਂ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰਿਓ ਤੇ ਤੁਹਾਡੇ ਆਪਣੇ ਕੀ ਵਿਚਾਰ ਨੇ, ਕਮੈਂਟ ਬਾਕਸ ਓਪਨ ਆ, ਉਹਦੇ ਵਿੱਚ ਜ਼ਰੂਰ ਦੱਸਦੇ ਰਹੋ ਜੀ। ਸਤਿ ਸ਼੍ਰੀ ਅਕਾਲ।